फर्स्ट टाइम था तो काफ़ी अच्छा लगा डोनेट करके and I try I will try my best कि जब जब पॉसिबल हो तो मैं डोनेट करूँ।
यंगस्टर को क्या कहना चाहेंगे आप?
कि डोनेट करना चाहिए, बहुत अच्छा एक्सपीरियंस था। मेरा आगे भी मन था, बट कई रीजंस के कारण मैं डोनेट नहीं कर पाई। तो आज मैंने सोचा कि world world blood donation day है तो I will donate and try my best and I will encourage youth कि वो डोनेट करें, ज़्यादा से ज़्यादा डोनेट करें, हेल्प होएगी किसी की तो बहुत लाइफ सेव होंगी हमारी। It is the best donation we can give to the mankind.
Thank you.
Thank you.
ਮੈਂ JC Sandeep Goyal, past president JC Batala agrni। ਮੈਂ ਅੱਜ ਆਪਣੇ ਇੱਥੇ ਬਲੱਡ ਬੈਂਕ ਤੇ ਅ, ਖੂਨਦਾਨ ਕਰਨ ਆਇਆ ਹਾਂ ਔਰ ਮੈਨੂੰ ਬੜਾ ਅੱਛਾ ਲੱਗਾ। ਮੈਂ ਅੱਗੇ ਵੀ ਦੋ ਤਿੰਨ ਵਾਰੀ ਖੂਨ ਦੇ ਚੁੱਕਾ। ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਖੂਨਦਾਨ ਜਿਹੜਾ ਵਾ, ਰਕਤਦਾਨ ਸਭ ਤੋਂ ਮਹਾਨ ਦਾਨ ਔਰ ਹਰ ਯੁਵਾ ਨੂੰ, ਹਰ ਬੰਦੇ ਨੂੰ, ਬੇਸ਼ੱਕ ਉਹ ਜਨਾਨੀ ਹੈ, ਬੰਦਾ ਵਾ, ਜਿਹੜਾ ਹੈਲਦੀ ਆਪਣੇ ਆਪ ਨੂੰ ਮਹਿਸੂਸ ਕਰਦਾ ਵਾ, ਉਹਨੂੰ ਜ਼ਿੰਦਗੀ 'ਚ ਇੱਕ ਵਾਰੀ ਰਕਤਦਾਨ ਜ਼ਰੂਰ ਕਰਨਾ ਚਾਹੀਦਾ। ਰਕਤਦਾਨ ਆਪਣੇ ਆਪ 'ਚ ਇੱਕ ਬਹੁਤ ਵ- ਵੱਡਾ ਦਾਨ ਹੈ ਜਿਹੜਾ ਦੂਸਰਿਆਂ ਦੇ ਕੰਮ ਆਉਂਦਾ ਵਾ। ਅੱਜ ਕੱਲ੍ਹ ਜਿਸ ਤਰ੍ਹਾਂ ਅ, ਪਿੱਛੇ ਤੁਹਾਨੂੰ ਪਤਾ ਹੈ ਭਾਰਤ ਪਾਕਿਸਤਾਨ ਦੀ ਜੰਗ ਲੱਗੀ ਤੇ ਸਾਡੇ ਬਾਰਡਰ ਦੇ ਜਿਹੜੇ ਫੌਜੀ ਹੈ, ਉਹ ਆਪਣੇ ਦੇਸ਼ ਦੀ ਰੱਖਿਆ ਲਈ ਲੜਦੇ ਤੇ ਉਹਨਾਂ ਦੀ ਜ਼ਿੰਦਗੀ ਦੀ ਹਿਫਾਜ਼ਤ ਲਈ ਵੀ ਸਾਨੂੰ ਬਲੱਡ ਬੈਂਕ ਦੇ ਹਮੇਸ਼ਾ ਖੂਨ ਹਮੇਸ਼ਾ ਦੇ ਕੇ ਬਲੱਡ ਬੈਂਕ ਨੂੰ ਸੁਰੱਖਿਅਤ ਰੱਖਣਾ ਚਾਹੀਦਾ। ਤੇ ਮੇਰੀ ਇਹੀ ਅਪੀਲ ਹੈ ਸਾਰੇ ਯੁਵਾ ਸ਼ਕਤੀ, ਦੇਸ਼ ਦੀ ਸ਼ਕ- ਯੁਵਾ ਸ਼ਕਤੀ ਅੱਗੇ ਕਿ ਵੱਧ ਤੋਂ ਵੱਧ ਰਕਤਦਾਨ ਕਰੋ, ਜੋ ਆਪਣੇ ਹਰ ਬੰਦੇ ਦੀ ਆਪਣੀ ਜਿਹੜੀ ਜੇਸੀ ਵੱਲੋਂ ਤੇ।
ਠੀਕ ਹੈ ਜੀ, thank you.
J C I Saurabh, chairman J C I ਰਸੋਈ ਤੋਂ।
ਵੈਸੇ ਮੈਡਮ, ਉੱਦਾਂ ਵੀ check ਕਰ ਲੈਂਦੇ ਗਰੁੱਪ ਕਿਹੜਾ?
ਅੱਜ ਦੇ ਬਲੱਡ ਬਲੱਡ ਦੇਣ ਦਾ, ਡੋਨੇਸ਼ਨ ਦੇਣ ਦਾ ਇੱਕ ਬੜਾ ਵੱਡਾ ਮਹੱਤਵ ਹੈ, ਜਿਹਦੇ ਵਿੱਚ ਜੇਸੀਆਈ ਰਸੋਈ ਦੇ ਵਿੱਚ ਆਪਾਂ ਇੱਕ ਅੰਨਦਾਨ ਕਰ ਰਹੇ ਹਾਂ ਤੇ ਇੱਕ ਰ- ਇਹ ਇੱਥੇ ਆ ਕੇ, ਸਿਵਲ ਹਸਪੀਟਲ ਆ ਕੇ ਆਪਾਂ ਇੱਕ ਰਕਤਦਾਨ ਕਰਕੇ ਆਪਣੇ ਆਪ ਨੂੰ ਇੱਕ ਸੁਭਾਗਿਆ ਸਮਝ ਰਹੇ ਹਾਂ ਕਿ ਆਪਣਾ ਸੁਭਾਗਿਆ ਸਮਝ ਰਹੇ ਹਾਂ ਕਿ ਆਪਾਂ ਕਿਸੇ ਦੇ ਕੰਮ ਆ ਰਹੇ ਹਾਂ। ਅੱਜ ਦੀ ਡੇਟ ਦੇ ਵਿੱਚ ਜੋ ਨਸ਼ੇ ਦਾ ਦੌਰ ਚੱਲ ਰਿਹਾ, ਉਸ ਨੂੰ ਦੇਖਦੇ ਹੋਏ ਸਾਡੀ ਨੌਜਵਾਨ ਪੀੜ੍ਹੀ ਸਾਰੀ ਜਿਹੜੀ ਹੈ, ਉਹ ਇਸ ਕੰਮ ਦੇ ਵਿੱਚ ਜੁੜ ਕੇ ਸਾਡੇ ਨਾਲ ਇਸ ਕੰਮ ਨੂੰ ਅੱਗੇ ਵਧਾਵੇ ਤੇ ਦੇਸ਼ ਵਾਸਤੇ ਕੰਮ ਕਰੇ। ਇਹੀ ਮੈਂ ਕਹਿਣਾ ਚਾਹੁੰਦਾ।
ਧੰਨਵਾਦ।
ਧੰਨਵਾਦ।
ਅੱਜ ਵਰਲਡ ਬਲੱਡ ਡੋਨਰਸ ਡੇ ਤੇ ਮੈਂ ਡਾਕਟਰ ਪ੍ਰਿਆਗੀਤ ਕੌਰ ਕਲਸੀ, blood transfusion officer, blood centre, civil hospital Batala, J C I club Batala ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਅ, ਜਿਸ ਤਰ੍ਹਾਂ ਕਿ ਅਸੀਂ ਜਾਣਦੇ ਹਾਂ ਕਿ ਚੌਦਾਂ ਜੂਨ, ਚੌਦਾਂ ਜੂਨ ਨੂੰ ਵਿਸ਼ਵ ਨੈਸ਼ਨਲ ਵਿਸ਼ਵ ਅ, ਖੂਨਦਾਨ ਦਿਵਸ ਜਿਹੜਾ ਹੈਗਾ, ਵਰਲਡ ਬਲੱਡ ਡੋਨਰਸ ਡੇ ਮਨਾਇਆ ਜਾਂਦਾ ਹੈ। ਥਰੂ ਆਊਟ ਦਾ ਵਰਲਡ ਜਿਹੜਾ ਹੈਗਾ, ਵੋਲੰਟਰੀ ਬਲੱਡ ਡੋਨੇਸ਼ਨ ਡਰਾਈਵ 'ਚ ਅਸੀਂ ਕੰਟਰੀਬਿਊਟ ਕਰਦੇ ਹਾਂ ਤੇ ਅ, ਕਾਫੀ ਸਾਲਾਂ ਤੋਂ ਅਸੀਂ ਇਹ ਡੇ ਆਬਜ਼ਰਵ ਕਰਦੇ ਹਾਂ, ਪਰ ਇਸ ਵਾਰੀ I think first time ਹੋਇਆ ਹੈ ਕਿ ਸਾਡੇ ਕੋਲ ਔਨ the day itself ਇੱਕ ਕੈਂਪ ਜਿਹੜਾ ਹੈਗਾ ਆਰਗੇਨਾਈਜ਼ ਹੋ ਪਾਇਆ ਤੇ it's a first time camp. ਸਭ ਤੋਂ ਮਤਲਬ ਪਹਿਲੀ ਵਾਰ ਇਹਨਾਂ ਨੇ ਕੈਂਪ ਅਰੇਂਜ ਕੀਤਾ ਹੈਗਾ। ਬੜੇ ਸ਼ਾਰਟ ਨੋਟਿਸ 'ਚ ਕੈਂਪ ਅਰੇਂਜ ਹੋਇਆ ਹੈ ਤੇ ਸਾਨੂੰ ਬਹੁਤ ਹੀ ਅੱਛਾ ਰਿਸਪੌਂਸ ਮਿਲਿਆ ਹੈਗਾ and we are very thankful to the team and to the club members ਕਿ ਇਹਨਾਂ ਨੇ ਬਹੁਤ ਅੱਛਾ ਉਪਰਾਲਾ ਕੀਤਾ ਹੈਗਾ।
ਕਿੰਨੇ ਡੋਨਰ ਹੋ ਗਏ ਮੈਡਮ ਹੁਣ ਤੱਕ?
ਹਾਂਜੀ?
ਬਰਥਡੇ ਮੇਰਾ ਨਾਮ।
ਅੱਛਾ, ਤੁਹਾਡਾ ਵੀ ਬਰਥਡੇ ਹੈ, ਠੀਕ ਹੈ।
ਇਹਨਾਂ ਨੇ ਆਰਗੇਨਾਈਜ਼ ਕਰਾਇਆ।
ਅੱਛਾ, ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ। ਸਰ ਦਾ ਬਰਥਡੇ ਵੀ ਹੈ ਤੇ ਫਿਰ ਆਲ ਦਾ ਮੋਰ ਕੰਗ੍ਰੈਚੁਲੇਟ ਵੀ ਹੋ ਜਾਂਦਾ ਹੈਗਾ ਕਿ ਬਰਥਡੇ ਵਾਲੇ ਦਿਨ ਖੂਨਦਾਨ ਕਰ ਰਹੇ ਨੇ, ਬਹੁਤ ਹੀ ਅੱਛਾ ਨੋਬਲ ਕਾਜ਼ ਵਾਸਤੇ। ਤੇ ਸਾਡੇ ਇਹਨਾਂ ਦੇ ਤਕਰੀਬਨ ਤਕਰੀਬਨ ਵੀਹ ਡੋਨਰ ਜਿਹੜੇ ਹੈਗੇ ਆ, ਇੰਡੋਰ ਕੈਂਪ ਵਿੱਚ ਬਲੀਡ ਹੋ ਗਏ ਹੋਏ ਆ ਤੇ it's a very good effort for for the first time.
ਤੁਸੀਂ ਭਰਾਉਣਾ ਪਹਿਲਾਂ।
ਜੈ ਹਿੰਦ ਸਾਥੀਓ, ਮੈਂ ਤੁਹਾਡਾ ਆਪਣਾ ਐਂਕਰ ਚੇਤਨ ਸ਼ਰਮਾ ਤੇ ਅੱਜ ਅਸੀਂ ਬਲੱਡ ਕੈਂਪ ਲਗਾ ਚੁੱਕੇ ਹਾਂ। ਜੀ ਹਾਂ, ਇਸ ਕੈਂਪ ਦਾ ਮੁੱਖ ਮੰਤਵ ਜਿਹੜਾ ਵਾ ਉਹ ਇਹ ਸੀਗਾ ਕਿ J C I ਵੱਲੋਂ ਜਿਹੜਾ ਵਾ ਕਿ ਰਿਕਾਰਡ ਤੋੜ ਪ੍ਰੋਜੈਕਟ ਜਿਹੜੇ ਸ਼ੁਰੂ ਕੀਤੇ ਗਏ ਨੇ ਬਟਾਲਾ ਸ਼ਹਿਰ ਦੇ ਵਿੱਚ। ਥਾਂ ਥਾਂ ਇਹਨਾਂ ਨੇ ਆਪਣੇ ਜਿਹੜੇ ਪ੍ਰੋਜੈਕਟ ਆਪਣੀ ਟੀਮ ਦੇ ਨਾਲ ਸ਼ੁਰੂ ਕੀਤੇ। ਤੁਸੀਂ ਦੇਖ ਸਕਦੇ ਹੋ, ਪਿਛਲੇ ਦਿਨੀ ਸਾਹਿਲ ਅਗਰਵਾਲ ਜੀ ਦੀ ਦੇਖ ਰੇਖ ਹੇਠ ਅੱਖਾਂ ਦਾ ਫ੍ਰੀ ਕੈਂਪ ਲੱਗਾ ਔਰ ਅੱਜ ਸੌਰਵ ਗੁਪਤਾ ਜੀ, ਜੋ ਕਿ ਚੇਅਰਮੈਨ ਨੇ, ਉਹਨਾਂ ਦਾ ਜਨਮ ਦਿਨ ਵੀ ਹੈ ਤੇ ਵਰਲਡ ਬਲੱਡ ਡੋਨਰ ਡੇ ਆ। ਉਹਦੇ ਉਪਲਕਸ਼ ਵਿੱਚ ਅੱਜ ਇਹਨਾਂ ਨੇ ਮਾਤਾ ਸੁਲੱਖਣੀ ਹਸਪੀਟਲ ਵਿੱਚ ਆ ਕੇ ਬਲੱਡ ਬੈਂਕ ਵਿੱਚ ਸਾਰੇ ਡੋਨਰ ਜਿੰਨੇ ਵੀ ਸਹਿਬਾਨ ਹੈਗੇ, ਉਹਨਾਂ ਨੇ ਅੱਜ ਬਲੱਡ ਡੋਨੇਟ ਕੀਤਾ ਆ ਔਰ ਬਹੁਤ ਬਹੁਤ ਧੰਨਵਾਦ ਕਰਦੇ ਕਿ ਇਸ ਨੇਕ ਉਪਰਾਲੇ ਲਈ ਇਹਨਾਂ ਨੂੰ ਮੈਂ ਆਪਣੇ ਵੱਲੋਂ ਸ਼ੁਭਕਾਮਨਾਵਾਂ ਵੀ ਦਿੰਦਾ ਵਾਂ ਤੇ ਆਪਣੇ ਚੈਨਲ ਨੂੰ ਵੀ ਸ਼ੁਭਕਾਮਨਾਵਾਂ ਦਿੰਦਾ ਵਾਂ। ਸੋ ਉਮੀਦ ਕਰਦਾ ਵਾਂ ਕਿ ਇਸੇ ਤਰ੍ਹਾਂ ਹੀ ਇਹ ਜਿਹੜੇ ਵਾ JCI ਵਾਲੇ ਸਾਡੇ ਭਰਾ ਹੋਰ ਵੀ ਸਮਾਜ ਸੇਵਾ ਦੇ ਕੰਮ ਕਰਦੇ ਰਹਿਣਗੇ ਤੇ ਸਮਾਜ ਨੂੰ ਇੱਕ ਨਵੀਂ ਲੀਹ ਤੇ ਲੈ ਕੇ ਜਾਣਗੇ। ਜੈ ਹਿੰਦ, ਜੈ ਭਾਰਤ।